ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ Sant Baba Ajit Singh Ji Hansali Sahib ਵਾਲਿਆਂ ਦੇ ਜੀਵਨ ਦੀਆਂ ਕੁਝ ਸਾਖੀਆਂ ਸਾਂਝੀਆਂ ਕਰਾਂਗੇ, ਜੋ ਕਿ ਉਹਨਾਂ ਬਚਨਾਂ ਬਾਰੇ ਗੱਲ ਕਰਾਂਗੇ ਜੋ ਕਿ ਸੰਗਤਾਂ ਨਾਲ ਪ੍ਰਤੱਖ ਹੋਏ। ਹੁਣ ਆਪਾਂ ਬਾਬਾ ਜੀ ਦੇ ਪਹਿਲੇ ਬਚਨ ਸਾਂਝੇ ਕਰਾਂਗੇ ਜੋ ਕਿ ਸੱਚ ਹੋਏ। ਇੱਕ ਵਾਰ ਸੰਤ ਬਾਬਾ ਸੁੱਚਾ ਸਿੰਘ ਜੀ ਮਸਤੂਆਣ ਵਾਲੇ ਅਨੰਦਪੁਰ ਸਾਹਿਬ ਸਮਾਗਮ ਵਿੱਚ ਕਥਾ ਕਰਨ ਲਈ ਗਏ ਹੋਏ ਸਨ। ਉਹਨਾਂ ਨੇ ਜਦੋਂ ਬੀਬਾ ਨਿਹਾਲ ਕੌਰ ਜੀ ਸੇਬਵਾਲ ਵਾਲਿਆਂ ਨੂੰ ਬੇਨਤੀ ਕੀਤੀ ਕਿ ਹੁਣ ਵੀ ਕੋਈ ਇਸ ਧਰਤੀ 'ਤੇ ਬ੍ਰਹਮ ਗਿਆਨੀ ਮੌਜੂਦ ਨੇ ਜਿਨ੍ਹਾਂ ਨੂੰ ਬਚਪਨ ਤੋਂ ਹੀ ਬ੍ਰਹਮ ਦਾ ਗਿਆਨ ਪ੍ਰਾਪਤ ਹੋਵੇ, ਅਸੀਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਬੀਬਾ ਜੀ ਨੇ ਕਿਹਾ ਕਿ ਹਾਂ, ਉਹ ਇਸ ਧਰਤੀ 'ਤੇ ਮੌਜੂਦ ਨੇ, ਤੁਹਾਨੂੰ ਉਹ ਆਪ ਹੀ ਦਰਸ਼ਨ ਦੇ ਦੇਣਗੇ। ਬਾਬਾ ਸੁੱਚਾ ਸਿੰਘ ਜੀ ਨੇ ਕਿਹਾ ਕਿ ਮੈਨੂੰ ਉਹਨਾਂ ਦੀ ਪਹਿਚਾਣ ਕਿਵੇਂ ਆਊਗੀ? ਬੀਬਾ ਜੀ ਨੇ ਦੱਸਿਆ ਕਿ ਤੁਹਾਡੇ ਕੋਲ ਉਹ ਆਪ ਹੀ ਆ ਜਾਣ ਕੇ ਆਸਣ 'ਤੇ ਬੈਠ ਜਾਣਗੇ। ਦੂਸਰੇ ਦਿਨ ਦੂਸਰੇ ਦਿਨ ਨੂੰ ਜਦੋਂ ਬਾਬਾ ਸੁੱਚਾ ਸਿੰਘ ਜੀ ਕਥਾ ਕਰ ਰਹੇ ਸਨ, ਉਸੇ ਸਮੇਂ Sant Baba Ajit Singh Ji Hansali Sahib ਵਾਲੇ ਉਹਨਾਂ ਦੇ ਆਸਣ ਦੇ ਉੱਤੇ ਬਿਰਾਜਮਾਨ ਹੋ ਗਏ। ਬਾਬਾ ਜੀ ਉਸ ਸਮੇਂ ਜਵਾਨ ਉਮਰ ਵਾਲੇ ਸੀ। ਬਾਬਾ ਸੁੱਚਾ ਸਿੰਘ ਜੀ ਕਿਸੇ ਨੂੰ ਵੀ ਆਪਣੇ ਆਸਣ ਦੇ ਉੱਤੇ ਬੈਠਣ ਦੀ ਆਗਿਆ ਨਹੀਂ ਸੀ ਦਿੰਦੇ। ਕਥਾ ਸੰਪੂਰਨ ਹੋਣ ਤੋਂ ਬਾਅਦ ਜਦੋਂ ਬਾਬਾ ਜੀ ਹੁਣ ਦੇਖਿਆ ਕਿ ਸਾਡੇ ਆਸਣ ਉੱਤੇ ਕੋਈ ਅਣਜਾਣ ਵਿਅਕਤੀ ਆ ਕੇ ਬੈਠੇ ਹਨ, ਤਾਂ ਉਹਨਾਂ ਦੇ ਮਨ ਵਿੱਚ ਗੁੱਸਾ ਆਇਆ। ਜਦੋਂ ਸੰਤ ਬਾਬਾ ਅਜੀਤ ਸਿੰਘ ਜੀ ਨੇ ਸੁੱਚਾ ਸਿੰਘ ਨੂੰ ਕਿਹਾ ਕਿ ਸੁੱਚਾ ਸਿੰਘ ਜੀ, ਤੁਸੀਂ ਕਥਾ ਬਹੁਤ ਪ੍ਰੇਮ ਨਾਲ ਕਰਦੇ ਹੋ। ਉਸੇ ਸਮੇਂ ਬਾਬਾ ਸੁੱਚਾ ਸਿੰਘ ਜੀ ਨੂੰ ਬੀਬਾ ਜੀ ਦੀ ਉਹ ਗੱਲ ਯਾਦ ਆ ਗਈ ਕਿ ਇਹ ਉਹੀ ਪੂਰਨ ਬ੍ਰਹਮ ਗਿਆਨੀ ਹਨ ਜਿਨ੍ਹਾਂ ਦੀ ਬੀਬਾ ਜੀ ਗੱਲ ਕਰਦੇ ਸਨ। ਇਸ ਤਰ੍ਹਾਂ ਬਾਬਾ ਸੁੱਚਾ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਉਸ ਸਮੇਂ ਤੋਂ ਬਾਅਦ ਉਹ ਬਹੁਤ ਵਾਰ Hansali ਬਾਬਾ ਜੀ ਦੇ ਦਰਸ਼ਨ ਲਈ ਆਉਂਦੇ ਰਹਿੰਦੇ ਸਨ। ਦੂਸਰੀ ਸਾਖੀ। ਇੱਕ ਵਾਰ ਇੱਕ ਬੀਬੀ ਦੇ ਚੁੱਕ ਪੈ ਗਈ। ਉਹ ਸੋਟੀ ਦੇ ਸਹਾਰੇ ਕਈ ਦਿਨ ਤੁਰਦੀ ਰਹੀ। ਸੰਤ ਮਹਾਂਪੁਰਸ਼ ਇੰਨੇ ਦਿਆਲੂ ਹਨ ਕਿ ਉਹ ਘਰ ਘਰ ਜਾ ਕੇ ਆਪਣੇ ਸੰਗਤਾਂ ਦੇ ਦੁਸ਼ਟ ਕੱਟ ਦਿੰਦੇ ਹਨ। ਜਾਣੀ ਜਾਣ ਮਹਾਂਪੁਰਸ਼ ਉਸ ਮਾਈ ਦੇ ਘਰ ਪਹੁੰਚ ਗਏ ਅਤੇ ਆਪ ਮੰਜੇ ਦੇ ਉੱਤੇ ਲੰਮੇ ਪੈ ਗਏ। ਬਾਬਾ ਜੀ ਨੇ ਉਸਦੇ ਵੱਡੇ ਪੁੱਤਰ ਤੇ ਇੱਕ ਹੋਰ ਵਿਅਕਤੀ ਨੂੰ ਆਪਣੀ ਪਿੱਠ ਦੇ ਉੱਤੇ ਚੜ੍ਹਨ ਲਈ ਕਿਹਾ। ਜਦੋਂ ਉਹ ਦੋਵੇਂ ਵਿਅਕਤੀ ਬਾਬਾ ਜੀ ਦੀ ਪਿੱਠ 'ਤੇ ਚੜ੍ਹ ਗਏ ਤਾਂ ਬੀਬੀ ਦੀ ਨਿਗਾਹ ਇਸ ਘਟਨਾ 'ਤੇ ਪਈ ਤਾਂ ਇੱਕਦਮ ਉੱਠ ਕੇ ਉਹਨਾਂ ਦੋਨਾਂ ਵਿਅਕਤੀਆਂ ਨੂੰ ਧੱਕਾ ਮਾਰ ਕੇ ਪਰੇ ਸੁੱਟ ਦਿੱਤਾ ਤੇ ਕਿਹਾ, ਤੁਸੀਂ ਮਾਰਨੇ ਇਹਨਾਂ ਨੂੰ। ਬਸ ਇੰਨੀ ਚਾਹੇ ਉਸਦੀ ਚੁੱਕ ਪਤਾ ਨਹੀਂ ਕਿੱਧਰ ਚਲੇ ਗਈ। ਸੰਗਤ ਜੀ, ਇਹ ਤਾਂ ਸਿਰਫ ਇੱਕ ਖੇਡ ਹੈ। ਸੰਤਾਂ ਦੀ ਮਿਹਰ ਵਾਲੀ ਨਿਗਾਹ ਜਿਸ ਵਿਅਕਤੀ ਉੱਪਰ ਪੈ ਗਈ, ਉਸਦੇ ਸਾਰੇ ਕੰਮ ਸਿੱਧੇ ਪੈ ਜਾਂਦੇ ਹਨ ਤੇ ਸਾਰੇ ਦੁੱਖ ਕੱਟੇ ਜਾਂਦੇ ਹਨ।
ਤੀਸਰੀ ਸਾਖੀ। ਇੱਕ ਵਾਰ Sant Baba Ajit Singh Ji Hansali Sahib ਵਾਲਿਆਂ ਨੇ ਕਿਰਪਾ ਕਰਨ ਦੀ ਵਿੱਤ ਬਣਾਈ। ਉਹ ਜਾਣੀ ਜਾਣ ਹਨ, ਉਹ ਆਪਣੀਆਂ ਸੰਗਤਾਂ ਦਾ ਔਖਾ ਸਮਾਂ ਟਾਲ ਦਿੰਦੀਆਂ ਹਨ। ਬਾਬਾ ਜੀ ਇੱਕ ਸੰਗਤ ਵਿੱਚੋਂ ਪ੍ਰੇਮੀ ਦੇ ਘਰ ਗਏ। ਛਾਨਣੀ ਇੱਕ ਛਾਨਣੀ ਨੂੰ ਨਲਕੇ ਦੇ ਮੂਹਰੇ ਲਾ ਦਿੱਤਾ ਤੇ ਉਸ ਵਿਅਕਤੀ ਨੂੰ ਨਲਕਾ ਗੇੜਨ ਲਈ ਕਿਹਾ ਤੇ ਕਿਹਾ, ਇਸ ਨੂੰ ਪਾਣੀ ਨਾਲ ਭਰ। ਉਸ ਵਿਅਕਤੀ ਦਾ ਬਾਬਾ ਜੀ ਤੇ ਬਹੁਤ ਅਟੁੱਟ ਵਿਸ਼ਵਾਸ ਸੀ। ਉਹ ਕਾਫੀ ਸਮਾਂ ਨਲਕਾ ਗੇੜਦਾ ਰਿਹਾ, ਪਾਣੀ ਛਾਨਣੀ ਚੋਂ ਛਣਦਾ ਰਿਹਾ। ਥੋੜ੍ਹੀ ਦੇਰ ਬਾਅਦ ਉਹ ਵਿਅਕਤੀ ਥੱਕ ਗਿਆ। ਉਸ ਤੋਂ ਬਾਅਦ ਉਸ ਦੀ ਧੀ, ਜਿਸ ਦਾ ਕਿ ਬਾਬਾ ਜੀ ਤੇ ਵੀ ਅਟੁੱਟ ਵਿਸ਼ਵਾਸ ਸੀ, ਉਹ ਬਿਨਾਂ ਕਿਸੇ ਸਵਾਲ ਤੋਂ ਨਲਕਾ ਗੇੜਦੀ ਰਹੀ। ਕਾਫੀ ਦੇਰ ਬਾਅਦ ਬਾਬਾ ਜੀ ਨੇ ਕਿਹਾ ਕਿ ਹੁਣ ਬੱਸ ਕਰੋ। ਜਦੋਂ ਬਾਬਾ ਜੀ ਚੱਲੇ ਤਾਂ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਬੇਬੇ ਨੇ ਕਿਹਾ, ਇਹ ਤਾਂ ਦੱਸੋ ਕਿ ਤੁਸੀਂ ਕੀ ਕੌਤਕ ਰਚਿਆ? ਉਸ ਦੇ ਪੁੱਛਣ 'ਤੇ ਬਾਬਾ ਜੀ ਨੇ ਦੱਸਿਆ ਕਿ ਇੰਨਾ ਖੂਨ ਡੁੱਲਣਾ ਸੀ, ਪਰ ਆਪਾਂ ਪਾਣੀ ਡੋਲ੍ਹ ਕੇ ਸਾਰ ਦਿੱਤਾ। ਇੰਨੇ 'ਚ ਹੀ ਪਤਾ ਲੱਗਿਆ ਕਿ ਉਹਨਾਂ ਦੇ ਪਰਿਵਾਰਕ ਜੀਅ ਦੇ ਉੱਪਰੋਂ ਹੈਰੋ ਲੰਘ ਗਈ, ਪਰ ਉਸ ਦੇ ਕੁਝ ਝਰੀਟਾਂ ਹੀ ਲੱਗੀਆਂ, ਕੋਈ ਵੱਡੀ ਸੱਟ ਨਹੀਂ ਲੱਗੀ। ਇਸ ਤਰ੍ਹਾਂ ਬਾਬਾ ਜੀ ਹੁਣ ਵੀ ਸੰਗਤਾਂ ਦੇ ਕਸ਼ਟ ਕੱਟਦੇ ਰਹਿੰਦੇ ਹਨ। ਭਾਵੇਂ ਉਹ ਸਰੀਰਕ ਤੌਰ 'ਤੇ ਇਸ ਧਰਤੀ 'ਤੇ ਮੌਜੂਦ ਨਹੀਂ ਹਨ, ਪਰ ਉਹ ਹਮੇਸ਼ਾ ਆਪਣੇ ਨਾਲ ਹਨ। ਇਸ ਲਈ ਹਮੇਸ਼ਾ ਉਹਨਾਂ ਦੇ ਪਹਿਰੇ 'ਤੇ ਚੱਲਣਾ। ਹੁਣ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਮਹਾਰਾਜ ਜੀ ਦੇ ਸਰੂਪ ਅੱਗੇ ਅਰਦਾਸ ਬੇਨਤੀਆਂ ਕਰਦੀਆਂ ਰਹਿੰਦੀਆਂ ਹਨ। ਉਹਨਾਂ ਦੇ ਹੁਣ ਵੀ ਕਿਰਪਾ ਵਰਤ ਰਹੀ ਹੈ, ਉਹਨਾਂ ਦੇ ਸਾਰੇ ਕਾਰਜ ਰਾਸ ਹੋ ਰਹੇ ਹਨ। ਪੂਰਨ ਬ੍ਰਹਮ ਗਿਆਨੀ Sant Baba Ram Singh Ji Gandua Sahib Wale, ਉਹਨਾਂ ਦੇ ਵੀ ਬਚਨ ਹਨ ਕਿ Hansali sahib ਵਾਲੇ ਸੰਤ ਕਿਤੇ ਨਹੀਂ ਗਏ, ਉਹ ਇੱਥੇ ਹੀ ਹਨ, ਹਲੇ ਤਾਂ ਜਲਵਾ ਦਿਖਾਉਣਗੇ। ਚੌਥੀ ਸਾਖੀ। ਇੱਕ ਵਾਰ ਬਾਬਾ ਜੀ ਦੇ ਇੱਕ ਪ੍ਰੇਮੀ ਦੇ ਘਰ ਮੁੰਡੇ ਨੇ ਜਨਮ ਲਿਆ। ਬੇਟਾ ਹਲੇ ਚਾਲੀ ਦਿਨ ਦਾ ਹੀ ਹੋਇਆ ਸੀ ਤੇ Sant Baba Ajit Singh Ji Hansali Sahib ਵਾਲੇ ਕਹਿੰਦੇ ਕਿ ਭਾਈ ਆਪਾਂ ਫਤਿਹਗੜ੍ਹ ਸਾਹਿਬ ਜਾਣਾ ਤੇ ਪੈਦਲ ਹੀ ਜਾਣਾ। ਉਸ ਵਿਅਕਤੀ ਨੇ ਕਿਹਾ ਕਿ ਬੱਚੇ ਦੀ ਮਾਂ ਹਲੇ ਸ਼ਿਲੇ ਵਿੱਚ ਹੈ, ਇਸ ਤਰ੍ਹਾਂ ਕਿਵੇਂ ਚੱਲ ਪਵੇਗੀ? ਆਉਣ ਜਾਣ ਦਾ ਰਸਤਾ ਤਕਰੀਬਨ ਅਠਾਈ ਕਿਲੋਮੀਟਰ ਬਣਦਾ ਹੈ। ਜਦੋਂ ਬਾਬਾ ਜੀ ਨੇ ਕਿਹਾ ਕਿ ਮੈਂ ਵੀ ਤੁਹਾਡੇ ਦੇ ਨਾਲ ਚੱਲਾਂਗਾ, ਤਾਂ ਇਹ ਬਚਨ ਸੁਣ ਕੇ ਉਸਨੇ ਸੱਤ ਬਚਨ ਕਹਿ ਦਿੱਤਾ, ਕਿਉਂਕਿ ਉਹ ਮਹਾਰਾਜ ਦੇ ਬਚਨਾਂ ਤੋਂ ਜਾਣੀ ਜਾਣ ਸਨ ਕਿ ਜੇ ਮਹਾਂਪੁਰਸ਼ ਨਾਲ ਜਾਣ ਲਈ ਕਹਿ ਰਹੇ ਹਨ ਤਾਂ ਜ਼ਰੂਰ ਕੋਈ ਭਲਾਈ ਦਾ ਕੰਮ ਹੋਵੇਗਾ। ਉਸ ਤੋਂ ਬਾਅਦ ਅਗਲੇ ਦਿਨ ਬਾਬਾ ਜੀ, ਉਸ ਵਿਅਕਤੀ ਅਤੇ ਉਸ ਦੀ ਘਰਵਾਲੀ ਤੇ ਕੁਝ ਵਿਅਕਤੀ ਪਿੰਡੋਂ ਚੱਲ ਪਏ। ਇੰਨੇ ਛੋਟੇ ਬੱਚੇ ਨੂੰ ਇੰਨੇ ਪੈਦਲ ਸਫ਼ਰ ਵਿੱਚ ਤਾਂ ਬਾਬਾ ਜੀ ਜਾਂ ਫਿਰ ਬੱਚੇ ਦਾ ਪਿਤਾ ਹੀ ਚੱਕ ਸਕਦੇ ਸਨ। ਸਾਰੇ ਰਸਤੇ ਵਾਰੀ-ਵਾਰੀ ਉਹ ਬੱਚੇ ਨੂੰ ਚੱਕਦੇ ਰਹੇ। ਕਿੰਨੀ ਕਿਸਮਤ ਵਾਲਾ ਬੱਚਾ ਹੋਵੇਗਾ ਜਿਸ ਨੂੰ ਮਹਾਂਪੁਰਸ਼ਾਂ ਨੇ ਆਪਣੀ ਬੁੱਕਲ ਵਿੱਚ ਲਿਆ ਹੋਵੇਗਾ। ਥੋੜ੍ਹੀ ਦੂਰ ਜਾ ਕੇ ਖੂਹ 'ਤੇ ਆਰਾਮ ਕੀਤਾ। ਪਾਣੀ ਪੀਣ ਤੋਂ ਉਪਰੰਤ ਬਾਬਾ ਜੀ ਨੇ ਪੁੱਛਿਆ, ਕੁੜੇ ਥੱਕ ਤਾਂ ਨਹੀਂ ਗਈ? ਉਸਨੇ ਕਿਹਾ, ਨਹੀਂ ਬਾਬਾ ਜੀ। ਬਾਬਾ ਜੀ ਨੇ ਕਿਹਾ, ਚਲੋ ਫਿਰ ਕੀ ਬੈਠਣਾ।
ਫਤਿਹਗੜ੍ਹ ਸਾਹਿਬ ਪਹੁੰਚ ਕੇ ਬਾਬਾ ਜੀ ਨੇ ਪੰਜ ਰੁਪਏ ਦਾ ਹੁਕਮਨਾਮਾ ਲੈਣ ਨੂੰ ਅਤੇ ਨਾਮ ਰੱਖਣ ਨੂੰ ਕਿਹਾ। ਉਹ ਵਿਅਕਤੀ ਆਪਣੇ ਬੱਚੇ ਦਾ ਨਾਮ ਜਸਤੇਜ ਸਿੰਘ ਰੱਖਣਾ ਚਾਹੁੰਦਾ ਸੀ, ਜਿਸ ਬਾਰੇ ਉਹ ਵਿਅਕਤੀ ਨੇ ਬਾਬਾ ਜੀ ਨੂੰ ਕਦੇ ਵੀ ਕੁਝ ਨਹੀਂ ਦੱਸਿਆ। ਹੁਕਮਨਾਮੇ ਦੇ ਵਿੱਚ ਜੱਜਾ ਨਾਮ ਨਿਕਲਿਆ। ਮਹਾਂਪੁਰਸ਼ਾਂ ਨੇ ਕਿਹਾ, ਲੈ ਭਾਈ, ਤੇਰੇ ਮਨ ਦੀ ਮੁਰਾਦ ਪੂਰੀ ਹੋ ਗਈ, ਉਹੀ ਨਾਮ ਰੱਖ ਲੈ ਜਿਹੜਾ ਤੂੰ ਚਾਹੁੰਦਾ ਸੀ। ਇਹ ਪੂਰਾ ਵਰਤਾਰਾ, ਪਿੰਡ ਤੋਂ ਫਤਿਹਗੜ੍ਹ ਸਾਹਿਬ ਪੈਦਲ ਜਾਣਾ ਤੇ ਬੱਚੇ ਨੂੰ ਨਾਲ ਲੈ ਕੇ ਜਾਣਾ, ਇਸ ਦੇ ਵਿੱਚ ਮਹਾਂਪੁਰਸ਼ਾਂ ਦਾ ਕੀ ਮਨੋਰਥ ਸੀ ਉਹ ਆਪ ਹੀ ਜਾਣਦੇ ਹਨ। ਇਹ ਕਿਹਾ ਜਾ ਸਕਦਾ ਹੈ ਕਿ ਹੋ ਸਕਦਾ ਹੈ ਬੱਚੇ ਜਾਂ ਫਿਰ ਉਸ ਦੀ ਮਾਂ 'ਤੇ ਕੋਈ ਸੰਕਟ ਹੋਵੇ, ਜਿਹੜਾ ਕਿ ਬਾਬਾ ਜੀ ਨੇ ਇਸ ਤਰ੍ਹਾਂ ਟਾਲ ਦਿੱਤਾ ਹੈ। ਇਸ ਤਰ੍ਹਾਂ ਸੰਗਤ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਬਚਨ ਮੰਨ ਕੇ ਉਹਨਾਂ ਦੇ ਪਹਿਰੇ 'ਤੇ ਚੱਲੋ, ਉਹ ਆਪ ਹੀ ਅੰਗ ਸੰਗ ਹੋ ਕੇ ਤੁਹਾਡੀ ਸਹਾਇਤਾ ਕਰਦੇ ਹਨ। ਪੰਜਵੀਂ ਸਾਖੀ। ਇੱਕ ਵਾਰ ਇੱਕ ਵਿਅਕਤੀ ਫੌਜ ਦੀ ਨੌਕਰੀ ਕਰਦਾ ਸੀ। ਥੋੜ੍ਹਾ ਸਮਾਂ ਪਾ ਕੇ ਉਸ ਦੀ ਅੱਖ ਵਿੱਚ ਥੋੜ੍ਹੀ ਸਮੱਸਿਆ ਆ ਗਈ। ਡਾਕਟਰਾਂ ਨੇ ਉਸ ਨੂੰ ਆਪਰੇਸ਼ਨ ਦੀ ਸਲਾਹ ਦਿੱਤੀ। ਉਸ ਦੀ ਬਾਬਾ ਜੀ ਵਿੱਚ ਸ਼ਰਧਾ ਬਹੁਤ ਸੀ। ਉਹ Hansali ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਇਸੇ ਤਰ੍ਹਾਂ ਠੀਕ ਹੋ ਜਾਣਾ, ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਹੈ। ਪਰ ਉਸ ਵਿਅਕਤੀ ਦੇ ਸਾਥੀਆਂ ਨੇ ਉਸ ਨੂੰ ਵਾਰ-ਵਾਰ ਇਹੀ ਕਿਹਾ ਕਿ ਡਾਕਟਰਾਂ ਦੀ ਸਲਾਹ ਨਾਲ ਚੱਲ, ਡਾਕਟਰਾਂ ਨੇ ਆਪਰੇਸ਼ਨ ਦੀ ਸਲਾਹ ਦਿੱਤੀ ਹੈ ਤਾਂ ਸਹੀ ਹੀ ਦਿੱਤੀ ਹੈ, ਉਹਨਾਂ ਨੇ ਇੰਨੀ ਪੜ੍ਹਾਈ ਕਿਸੇ ਗੱਲ ਤੋਂ ਹੀ ਕੀਤੀ ਹੈ, ਕਿਸੇ ਬਾਬੇ ਕੋਲ ਕੁਝ ਨਹੀਂ ਹੁੰਦਾ। ਉਸ ਤੋਂ ਬਾਅਦ ਉਹ ਵਿਅਕਤੀ ਨੇ ਅੱਖ ਦਾ ਆਪਰੇਸ਼ਨ ਕਰਾ ਲਿਆ, ਪਰ ਉਹੀ ਗੱਲ ਹੋਈ, ਅੱਖ ਖਰਾਬ ਹੋ ਗਈ। ਸਾਧ ਸੰਗਤ ਜੀ, ਸੰਤਾਂ ਦੀ ਜਦੋਂ ਵੀ ਸੰਗਤ ਕਰਨੀ ਹੈ ਤਾਂ ਪੂਰਾ ਵਿਸ਼ਵਾਸ ਬਣਾ ਕੇ ਕਰਨੀ ਚਾਹੀਦੀ ਹੈ। ਮਹਾਂਪੁਰਸ਼ਾਂ ਦੇ ਬਚਨ ਹਮੇਸ਼ਾ ਅਟਲ ਹੁੰਦੇ ਹਨ, ਜਿਹੜੇ ਕਿ ਰੱਬ ਨੂੰ ਵੀ ਮੰਨਣੇ ਪੈਂਦੇ ਹਨ। ਸੰਤਾਂ ਨੇ ਜਿਹੜੇ ਵੀ ਬਚਨ ਕੀਤੇ ਹਨ ਉਹ ਉਹਨਾਂ ਨੂੰ ਸੱਤ ਬਚਨ ਕਹਿ ਕੇ ਮੰਨ ਲੈਣੇ ਚਾਹੀਦੇ ਹਨ। ਕੋਈ ਵੀ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ। ਛੇਵੀਂ ਸਾਖੀ। ਇੱਕ ਵਾਰ ਇੱਕ ਮਾਤਾ ਨੇ ਬਾਬਾ ਜੀ ਨੂੰ ਸਾਈਕਲ ਦਿੱਤਾ ਤੇ ਮਨ ਵਿੱਚ ਸੋਚ ਲਿਆ ਕਿ ਮੇਰਾ ਪੁੱਤ ਫੌਜ ਵਿੱਚ ਸੇਵਾ ਨਿਭਾ ਰਿਹਾ ਹੈ, ਉਸ ਦੀ ਤਰੱਕੀ ਹੋ ਜਾਵੇ, ਉਹ ਲੈਫਟੀਨੈਂਟ ਬਣ ਜਾਵੇ। ਬਾਬਾ ਜੀ ਨੇ ਉਸ ਦਾ ਸਾਈਕਲ ਖੜ੍ਹਾ ਕਰ ਦਿੱਤਾ, ਉਸ ਨੂੰ ਵਰਤਿਆ ਨਹੀਂ। ਸਮਾਂ ਬੀਤ ਜਾਣ 'ਤੇ ਉਹ ਫੌਜੀ ਰਿਟਾਇਰ ਹੋ ਗਿਆ, ਪਰ ਉਸ ਦੀ ਤਰੱਕੀ ਨਾ ਹੋਈ। ਉਸ ਮਾਤਾ ਨੇ ਬਾਬਾ ਜੀ ਨੂੰ ਕਿਹਾ ਕਿ ਅਸੀਂ ਤੁਹਾਨੂੰ ਸਾਈਕਲ ਵੀ ਦਿੱਤਾ, ਪਰ ਉਹ ਲੈਫਟੀਨੈਂਟ ਨਹੀਂ ਬਣਿਆ, ਉਸ ਦੀ ਤਰੱਕੀ ਨਹੀਂ ਹੋਈ। ਤਾਂ ਬਾਬਾ ਜੀ ਨੇ ਕਿਹਾ ਕਿ ਆਪਣਾ ਸਾਈਕਲ ਲੈ ਜਾਓ, ਅਸੀਂ ਕਿਸੇ ਨਾਲ ਸੌਦੇਬਾਜ਼ੀ ਨਹੀਂ ਕਰਦੇ। ਮਹਾਂਪੁਰਸ਼ Sant Baba Ajit Singh Ji Hansali Sahib ਵਾਲਿਆਂ ਨੂੰ ਸਾਈਕਲ ਚਲਾਉਣ ਦਾ ਬਹੁਤ ਸ਼ੌਂਕ ਸੀ। ਆਪਣੇ ਮੁੱਢਲੇ ਜੀਵਨ ਵਿੱਚ ਬਾਬਾ ਜੀ ਬਹੁਤ ਤੇਜ਼ ਸਾਈਕਲ ਚਲਾਉਂਦੇ ਸਨ। ਕਈ ਵਾਰ ਕਿਸੇ ਵਿਅਕਤੀ ਨੂੰ ਪਿੱਛੇ ਬਿਠਾ ਲੈਣਾ ਤੇ ਤੇਜ਼ ਸਾਈਕਲ ਚਲਾਉਣਾ।
ਕੋਈ ਸ਼ਰਧਾ ਵਾਲੀਆਂ ਸੰਗਤਾਂ ਉਹਨਾਂ ਨੂੰ ਸਾਈਕਲ ਦੇ ਦਿੰਦੀਆਂ, ਪਰ ਕਈ ਵਾਰੀ ਉਹ ਕਿਸੇ ਹੋਰ ਦੇ ਸਾਈਕਲ ਵਰਤ ਲੈਂਦੇ। ਕਈ ਵਾਰ ਉਹ ਬਹੁਤ ਲੰਬੇ ਸਫ਼ਰ ਸਾਈਕਲ ਦੇ ਉੱਤੇ ਹੀ ਤੈਅ ਕਰਦੇ ਸਨ। ਅਨੰਦਪੁਰ ਸਾਹਿਬ, ਨੈਣਾ ਦੇਵੀ, ਚਮਕੌਰ ਸਾਹਿਬ ਅਤੇ ਹੋਰ ਵੀ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ ਉਹ ਜਾਂਦੇ ਰਹਿੰਦੇ ਸਨ।
ਸੱਤਵੀਂ ਸਾਖੀ।
ਇੱਕ ਵਾਰ ਦੀ ਗੱਲ ਹੈ, ਸੰਗਤ ਵਿੱਚੋਂ ਇੱਕ ਵਿਅਕਤੀ ਬਾਬਾ ਜੀ ਦਾ ਬਹੁਤ ਪੱਕਾ ਸ਼ਰਧਾਲੂ ਸੀ। ਉਹ ਬਿਮਾਰ ਹੋ ਗਿਆ। ਪੀ ਜੀ ਆਈ ਵਿੱਚ ਡਾਕਟਰਾਂ ਨੇ ਜਵਾਬ ਦੇ ਦਿੱਤਾ। ਉਸਦੇ ਪਰਿਵਾਰ ਦੀ ਵੀ ਸੰਤਾਂ 'ਤੇ ਬਹੁਤ ਸ਼ਰਧਾ ਸੀ। ਉਹਨਾਂ ਨੇ ਬਾਬਾ ਜੀ ਤੋਂ ਦਸ ਸਾਲ ਹੋਰ ਉਮਰ ਦੀ ਮੰਗ ਕੀਤੀ। ਬਾਬਾ ਜੀ ਨੇ ਦਸ ਸਾਲ ਉਮਰ ਵਿੱਚ ਵਾਧਾ ਕਰ ਦਿੱਤਾ। ਉਸੇ ਤਰ੍ਹਾਂ ਪੂਰੇ ਦਸ ਸਾਲ ਬਾਅਦ ਉਸ ਵਿਅਕਤੀ ਦੀ ਮੌਤ ਹੋ ਗਈ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਘਟਨਾਵਾਂ ਨੇ ਜਿਨ੍ਹਾਂ ਨਾਲ ਸੰਗਤ ਦਾ ਵਿਸ਼ਵਾਸ ਸੰਤਾਂ 'ਤੇ ਬਣਿਆ ਰਿਹਾ। ਇੱਕ ਵਾਰ ਲੁਧਿਆਣੇ ਯੂਨੀਵਰਸਿਟੀ ਦਾ ਵਿਦਿਆਰਥੀ ਯੂਨੀਵਰਸਿਟੀ ਨੂੰ ਜਾ ਰਿਹਾ ਸੀ। ਰਸਤੇ ਵਿੱਚ ਮਹਾਂਪੁਰਸ਼ਾਂ ਦੇ ਦਰਸ਼ਨ ਦੀ ਤਾਂਘ ਜਾਗੀ, ਉਹ ਰੁਕ ਗਿਆ। ਦਰਸ਼ਨ ਤੋਂ ਬਾਅਦ ਜਦੋਂ ਵਿਦਿਆਰਥੀ ਚੱਲਿਆ, ਮਗਰੋਂ ਬਾਬਾ ਪਰਮਜੀਤ ਸਿੰਘ ਜੀ ਨੇ ਉਹਨਾਂ ਨੂੰ ਬੁਲਾਇਆ, ਕਿਹਾ ਕਿ ਬਾਬਾ ਜੀ ਬੁਲਾ ਰਹੇ ਹਨ। ਸੰਤਾਂ ਨੇ ਉਸ ਵੇਲੇ ਵਿਦਿਆਰਥੀ ਨੂੰ ਕਿਹਾ ਕਿ ਤੁਸੀਂ ਰਾਤ ਇੱਥੇ ਹੀ ਰਹੋ। ਉਸ ਵਿਦਿਆਰਥੀ ਬਾਬਾ ਜੀ ਦੇ ਬਚਨ ਮੰਨ ਲਏ ਤੇ ਉੱਥੇ ਹੀ ਰਹਿ ਗਿਆ। ਅਗਲੇ ਦਿਨ ਜਦੋਂ ਵਿਦਿਆਰਥੀ ਯੂਨੀਵਰਸਿਟੀ ਗਿਆ ਤਾਂ ਉੱਥੇ ਪਤਾ ਲੱਗਾ ਕਿ ਪੁਲਿਸ ਨੇ ਉਹਨਾਂ ਦੇ ਹੋਸਟਲ 'ਤੇ ਰੇਡ ਮਾਰੀ ਤੇ ਪੰਜ ਛੇ ਮੁੰਡੇ ਚੱਕ ਲਏ, ਪਰੰਤੂ ਬਾਬਾ ਜੀ ਦੀ ਇੰਨੀ ਕਿਰਪਾ ਸੀ ਕਿ ਉਹਨਾਂ ਦਾ ਬਚਾਅ ਹੋ ਗਿਆ। ਇੱਕ ਵਾਰ ਦੀ ਗੱਲ ਹੈ, ਇੱਕ ਵਿਅਕਤੀ ਦੇ ਪੰਜ ਡੰਗਰ ਦਸ ਦਿਨ ਦੇ ਅੰਦਰ ਸਰੀਰ ਛੱਡ ਗਏ। ਉਸ ਦਾ ਬਾਪੂ ਵੀ ਸਵਰਗ ਸੁਧਾਰ ਗਿਆ। ਥੋੜ੍ਹੇ ਦਿਨ ਬਾਅਦ ਉਸ ਦੀ ਮਾਤਾ ਵੀ ਅਕਾਲ ਚਲਾਣਾ ਕਰ ਗਈ। ਇਸੇ ਤਰ੍ਹਾਂ ਉਸ ਦੇ ਕਈ ਨੁਕਸਾਨ ਹੋ ਗਏ। ਘਰ ਦੀ ਆਰਥਿਕ ਸਥਿਤੀ ਵੀ ਠੀਕ ਨਹੀਂ ਸੀ। ਉਹ ਬਹੁਤ ਉਦਾਸ ਰਹਿਣ ਲੱਗ ਪਿਆ। ਉਸ ਤੋਂ ਬਾਅਦ ਉਹ ਬਾਬਾ ਜੀ ਕੋਲ ਚਲਾ ਗਿਆ। ਜਦੋਂ ਬਾਬਾ ਜੀ ਦੀ ਕੁੰਡੀ ਖੁੱਲ੍ਹੀ, ਉਹ ਰੋਣ ਲੱਗ ਪਿਆ। ਉਸਨੇ ਬਾਬਾ ਜੀ ਨੂੰ ਆਪਣੀ ਸਾਰੀ ਵਾਰਤਾ ਦੱਸੀ ਤੇ ਕਿਹਾ, ਸਾਡੇ ਉੱਤੇ ਕਿਰਪਾ ਕਰੋ, ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ। ਉਸਦਾ ਮਨ ਇੰਨਾ ਦੁਖੀ ਸੀ ਕਿ ਜਿਹੜੇ ਕੱਪੜੇ ਉਹ ਘਰੇ ਪਾਏ ਹੋਏ ਸਨ, ਉਸੇ ਤਰ੍ਹਾਂ ਬਾਬਾ ਜੀ ਕੋਲ ਆ ਗਿਆ। ਉਸ ਵੇਲੇ ਉਸਦੇ ਸਿਰ 'ਤੇ ਡੱਬੀਆਂ ਵਾਲਾ ਪਰਨਾ ਬੰਨ੍ਹਿਆ ਹੋਇਆ ਸੀ। ਸਭ ਤੋਂ ਪਹਿਲਾਂ ਬਾਬਾ ਜੀ ਨੇ ਉਸ ਵਿਅਕਤੀ ਨੂੰ ਕਿਹਾ ਕਿ ਪਹਿਲਾਂ ਤਾਂ ਡੱਬੀਆਂ ਵਾਲਾ ਪਰਨਾ ਨਹੀਂ ਬੰਨ੍ਹਣਾ। ਉਸੇ ਸਮੇਂ ਬਾਬਾ ਜੀ ਨੇ ਆਪਣੇ ਸੇਵਕ ਨੂੰ ਕਿਹਾ ਕਿ ਇਹਨਾਂ ਨੂੰ ਪੀਲੇ ਰੰਗ ਦਾ ਪਟਕਾ ਸਜਾਓ। ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਕਿ ਲੰਗਰ ਛਕੋ, ਘਰ ਵਾਪਸ ਜਾਓ, ਸਤਿਗੁਰ ਆਪੇ ਮਿਹਰ ਕਰਨਗੇ। ਉਸ ਦਿਨ ਤੋਂ ਬਾਅਦ ਉਸ ਵਿਅਕਤੀ ਦੇ ਕਦੇ ਵੀ ਡੱਬੀਆਂ ਵਾਲਾ ਪਰਨਾ ਨਹੀਂ ਬੰਨ੍ਹਿਆ ਤੇ ਆਪਣੇ ਬੱਚਿਆਂ ਨੂੰ ਵੀ ਇਹੀ ਗੱਲ 'ਤੇ ਕਾਇਮ ਰੱਖਿਆ। ਉਹਨਾਂ ਦੇ ਘਰ ਵਿੱਚ ਫਿਰ ਮੁੜ ਬਰਕਤਾਂ ਪੈ ਗਈਆਂ ਤੇ ਉਹਨਾਂ ਦੇ ਗੁਰੂ ਘਰ ਦਾ ਲੜ ਨਹੀਂ ਛੱਡਿਆ। ਡੱਬੀਆਂ ਵਾਲੇ ਪਰਨੇ ਦੇ ਨਾਲ ਨਾਲ ਬਾਬਾ ਜੀ ਕਾਲੇ ਰੰਗ ਤੋਂ ਵੀ ਵਰਜਦੇ ਸਨ। ਸੰਗਤ ਜੀ, ਬਾਬਾ ਜੀ ਹਮੇਸ਼ਾ ਇਹੀ ਗੱਲ ਕਹਿੰਦੇ ਸਨ ਕਿ ਵੱਧ ਤੋਂ ਵੱਧ ਗੁਰਬਾਣੀ ਨੂੰ ਸਮਾਂ ਦਿਓ। ਜਿਹੜਾ ਆਪਣੇ ਰੋਜ਼ ਦੇ ਦਿਨ ਵਿੱਚੋਂ ਢਾਈ ਘੰਟੇ ਦਾ ਦਸਵੰਧ ਕੱਢੇਗਾ, ਉਸ ਦੀਆਂ ਸਾਰੀਆਂ ਸ਼ੁਭ ਇੱਛਾਵਾਂ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।